ਤੁਸੀਂ ਫਿਰ ਘਰ ਸੀ ਜਦੋਂ ਘਰ ਨਹੀਂ ਸੀ ਹੈਗੇ?
ਘਰ ਨਹੀਂ ਸੀ, ਘਰ ਹੁੰਦੇ ਥੋੜਾ ਬਹੁਤ ਬਚਾਅ ਕਰ ਲੈਂਦੇ ਦਾਣਿਆਂ ਦੂਣਿਆਂ ਦਾ ਜਿਵੇਂ
ਬੱਚੇ ਵੀ ਤੁਹਾਡੇ ਨਾਲ ਸੀ ਜਦੋਂ ਘਰ?
ਵਾਹਿਗੁਰੂ ਨੇ ਹੜ੍ਹ ਘਲਾਇਆ ਹੈ ਸਾਨੂੰ ਸੁਧਾਰਨ ਲਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਲੀਆ ਸੈਲਾਬ ਨੇ ਪੰਜਾਬ ਦੇ ਪਿੰਡਾਂ ਦੀ ਕਠੋਰ ਹਕੀਕਤ ਨੂੰ ਉਜਾਗਰ ਕਰ ਦਿੱਤਾ ਹੈ। ਗੀਤਾਂ ਅਤੇ ਫਿਲਮਾਂ ਵਿੱਚ ਰੰਗੀਨ, ਹਰਿਆ ਭਰਿਆ ਅਤੇ ਰੰਗਲਾ ਪੰਜਾਬ ਦਾ ਜੋ ਚਿੱਤਰ ਦਿਖਾਇਆ ਜਾਂਦਾ ਹੈ, ਉਹ ਅਸਲ ਜ਼ਿੰਦਗੀ ਤੋਂ ਕੋਹਾਂ ਦੂਰ ਹੈ। ਅਸਲੀਅਤ ਤਾਂ ਇਹ ਹੈ ਕਿ ਅਜਿਹੇ ਕਈ ਪਿੰਡ ਹਨ ਜਿੱਥੇ ਲੋਕ ਮੁਸ਼ਕਲ ਨਾਲ ਦੋ ਵਕਤ ਦੀ ਰੋਜ਼ੀ ਰੋਟੀ ਜੁਟਾ ਪਾਉਂਦੇ ਹਨ। ਇੱਕ ਹੜ੍ਹ ਜਾਂ ਇੱਕ ਸੋਕਾ ਉਹਨਾਂ ਦੀ ਜੀਵਿਕਾ ਤਬਾਹ ਕਰ ਸਕਦਾ ਹੈ। ਚੜ੍ਹਦੀ ਕਲਾ ਸਾਡੀ ਅਧਿਆਤਮਕ ਸ਼ਕਤੀ ਹੈ, ਜੋ ਸਾਨੂੰ ਹਰ ਮੁਸੀਬਤ ਅੱਗੇ ਅਡੋਲ ਰਹਿਣ ਦਾ ਹੌਸਲਾ ਦਿੰਦੀ ਹੈ। ਪਰ ਦਮਗੱਜੇ ਮਾਰਨਾ ਸਾਡੀ ਸਭ ਤੋਂ ਵੱਡੀ ਕਮਜ਼ੋਰੀ। ਬਾਹਰਲੀ ਚਮਕ ਦਮਕ ਔਰ ਇਹਨਾਂ ਦਮਗੱਜਿਆਂ ਨੇ ਪਿਛਲੇ ਕੁਝ ਦਹਾਕਿਆਂ ਦੇ ਵਿੱਚ ਪੰਜਾਬ ਦੇ ਅਸਲ ਸੰਘਰਸ਼ ਦੀ ਸੱਚਾਈ ਨੂੰ ਓਹਲੇ ਕਰ ਦਿੱਤਾ ਸੀ। ਡੇਰਾ ਬਾਬਾ ਨਾਨਕ ਦੇ ਪਿੰਡਾਂ ਦੀਆਂ ਇਹ ਤਸਵੀਰਾਂ ਵੇਖੋ, ਜਿੱਥੇ ਮਿੱਟੀ, ਪਾਣੀ ਅਤੇ ਰੋਜ਼ਾਨਾ ਦੀਆਂ ਮੁਸ਼ਕਲਾਂ ਸਾਡੇ ਅਸਲ ਸੰਘਰਸ਼ ਦਾ ਸੱਚਾ ਚਿੱਤਰ ਪੇਸ਼ ਕਰਦੀਆਂ।
ਤ੍ਰਿਣ ਤੇ ਮਿਹਰ ਕਰੋ, ਤ੍ਰਿਣ ਤੇ ਮਿਹਰ ਕਰੋ, ਮਿਹਰ ਕਰੋ ਤ੍ਰਿਣ ਤੇ ਮੋਏ ਜਾਏ, ਮਿਹਰ।
ਇਹ ਹੜ੍ਹ ਕਰਕੇ, ਅ, ਮੀਂਹਾਂ ਕਰਕੇ?
ਤ੍ਰਿਣ ਤੇ ਮਿਹਰ ਕਰੋ।
ਤੇ ਤੁਸੀਂ ਕਿਸੇ ਦੇ ਘਰ ਦੇ ਵਰੰਡੇ ਵਿੱਚ ਰਹਿ ਰਹੇ ਹੋ?
ਹਾਂਜੀ, ਉੱਥੇ ਰਹਿ ਰਹੇ। ਜਦੋਂ ਜ਼ਿਆਦਾ ਮੀਂਹ ਆਇਆ ਨਾ, ਉਦੋਂ ਗਾਡਰ ਜਿਹੜਾ ਉਹ ਗਲਿਆ ਸੀ, ਡਿੱਗ ਪਿਆ ਜੀ ਤੇ ਕਮਰਾ ਡਿੱਗ ਪਿਆ ਸੀ।
ਇਹ ਕਿਹੜਾ ਸੀ ਕਮਰਾ? ਕਿੱਥੋਂ?
ਕਮਰਾ ਉਹ ਸੀ ਜੀ ਪਹਿਲਾਂ।
ਤੇ ਘਰ ਕਿੱਥੇ ਹੈ ਹੁਣ?
ਘਰ ਇਹੋ ਹੀ ਜੀ।
ਮਿਹਰ ਕਰੋ ਤ੍ਰਿਣ ਤੇ ਮੋਏ ਜਾਏ, ਮਿਹਰ ਕਰੋ ਤ੍ਰਿਣ ਤੇ ਮਿਹਰ ਕਰੋ।
ਜੀ ਆਹ ਵੇਖੋ ਜੀ, ਕੰਧ ਬਹਿ ਗਈ ਹੈ ਸਾਰੀ। ਇੱਧਰ ਸਾਰਾ ਜਦੋਂ ਮੀਂਹ ਪੈਂਦਾ, ਸਾਰਾ ਕੰਧ ਸਾਰੀ ਬਹਿ ਜਾਂਦੀ ਹੈ।
ਗਰੀਬ ਨਿਵਾਜ
ਦਿਨੇ ਆਇਆ ਕਿ ਰਾਤ ਆਇਆ ਪਾਣੀ?
ਪਾਣੀ ਮੇਰੇ ਖਿਆਲ ਨਾਲ ਦਿਨੇ ਆਇਆ।
ਦਿਨੇ ਆਇਆ। ਤੁਸੀਂ ਫਿਰ ਘਰ ਸੀ ਜਦੋਂ? ਘਰ ਨਹੀਂ ਸੀ ਹੈਗੇ?
ਘਰ ਨਹੀਂ ਸੀ। ਘਰ ਹੁੰਦੇ ਥੋੜਾ ਬਹੁਤ ਬਚਾਅ ਕਰ ਲੈਂਦੇ ਦਾਣਿਆਂ ਦੂਣਿਆਂ ਦਾ, ਜਿਵੇਂ ਕੱਪੜਿਆਂ ਦਾ।
ਬੱਚੇ ਵੀ ਤੁਹਾਡੇ ਨਾਲ ਸੀ ਜਦੋਂ ਘਰ?
ਹਾਂਜੀ, ਜਦੋਂ ਘਰ ਆਏ ਤੇ ਇੰਨੀ ਇੰਨੀ ਗਾਰ ਚੜੀ ਤੇ ਵੇਖ ਕੇ ਘਰ ਤੇ ਰੋਣ ਆਉਂਦਾ ਸੀ ਵੀ ਆਹ ਸਾਡਾ ਘਰ ਇੰਨਾ ਸੋਹਣਾ ਛੱਡ ਕੇ ਗਏ ਸੀ ਘਰ।
ਤੇ ਮਿਹਰ ਕਰੋ।
ਸਾਡੇ ਆਪਣੇ ਵੀ ਮਨ 'ਚ ਸੀਗਾ ਵੀ ਚਲੋ ਅਸੀਂ ਆਪ ਜਾਈਏ ਤੇ ਆਪ ਇਸ ਹੱਥੀਂ ਸੇਵਾ ਕਰੀਏ ਤੇ ਨਾਲੇ ਲੋਕਾਂ ਦਾ ਜਿਹੜਾ ਐਕਚੁਅਲ ਰਹਿਣ ਸਹਿਣ ਹੈ, ਕਿ ਕੰਡੀਸ਼ਨ ਲੋਕੀ ਰਹਿੰਦੇ ਪਏ ਨੇ, ਉਹ ਦੇਖੀਏ। ਮੈਂ ਕਿਹਾ ਜੀ ਦੇਖ ਕੇ ਰੌਂਗਟੇ ਖੜੇ ਹੋ ਜਾਂਦੇ ਨੇ ਤੇ ਹੁਣ ਮਹਿਸੂਸ ਹੁੰਦਾ ਵੀ ਵਾਕਈ ਲੋਕਾਂ ਨੂੰ ਬਹੁਤ ਲੋੜ ਹੈ, ਬਹੁਤ ਲੋੜ ਹੈ। ਅਸੀਂ ਉੱਥੇ ਬੈਠੇ ਜੋ ਮਰਜ਼ੀ ਸੋਚੀ ਜਾਈਏ, ਇੱਦਾਂ ਦਾ ਹੋ ਗਿਆ ਜੀ, ਉਹ ਹੋ ਗਿਆ, ਇਹ ਕਰਤਾ, ਪਰ ਨਹੀਂ, ਲੋਕਾਂ ਨੂੰ ਸਟਿਲ ਹਾਲੇ ਵੀ ਬਹੁਤ ਲੋੜ ਹੈ।
ਤ੍ਰਿਣ ਤੇ ਮਿਹਰ ਕਰੋ।
ਨਾ ਐਜੂਕੇਸ਼ਨ ਹੈ, ਨਾ ਰੋਜ਼ ਰੋਜ਼ਗਾਰੀ ਹੈ, ਨਾ ਨਾ ਉੱਥੇ ਅ, ਵਾਹਿਗੁਰੂ ਹੈਲਥ ਹੈ। ਸੋ ਵਾਹਿਗੁਰੂ ਨੇ ਹੜ੍ਹ ਘਲਾਇਆ ਹੈ ਸਾਨੂੰ ਸੁਧਾਰਨ ਲਈ।
ਗਰੀਬ ਨਿਵਾਜ ਨਾ ਦੂਸਰ ਦੋਸੋ।
ਇਹਨਾਂ ਹੜ੍ਹਾਂ ਨੇ ਸਿਰਫ ਨੁਕਸਾਨ ਨਹੀਂ ਵਿਖਾਇਆ, ਇਸ ਸੈਲਾਬ ਨੇ ਪੰਜਾਬ ਦੇ ਅਨੇਕ ਪਿੰਡਾਂ ਦੀ ਇੱਕੀਵੀਂ ਸਦੀ ਦੀ ਹਕੀਕਤ ਨੂੰ ਸਾਹਮਣੇ ਰੱਖ ਦਿੱਤਾ ਹੈ, ਬੇਨਕਾਬ ਕਰ ਦਿੱਤਾ ਹੈ ਉਸ ਸੱਚਾਈ ਨੂੰ ਕਿ ਕਿਸ ਤਰ੍ਹਾਂ ਇੱਕ ਬਹੁਤ ਵੱਡੀ ਆਬਾਦੀ ਹੱਥੋਂ ਮੂੰਹ ਗੁਜ਼ਾਰਾ ਕਰ ਰਹੀ ਹੈ, ਹੈਂਡ ਟੂ ਮਾਊਥ ਐਗਜ਼ਿਸਟੈਂਸ ਹੈ। ਇਹ ਸਮਝਣਾ ਹੁਣ ਬਹੁਤ ਜ਼ਰੂਰੀ ਹੈ ਕਿ ਹਕੀਕਤ ਦੇ ਸਾਹਮਣੇ ਖੜ੍ਹ ਹੋਣਾ ਤੇ ਉਹ ਤਸਵੀਰਾਂ ਵੇਖਣੀਆਂ ਜੋ ਮਨਪਸੰਦ ਨਾ ਹੋਣ ਹੀ ਮੌਕਾ ਹੈ ਸੋਚਣ, ਕਰਨ ਅਤੇ ਪਿੰਡਾਂ ਨੂੰ ਅਸਲ ਤਰੀਕੇ ਨਾਲ ਮੁੜ ਉਸਾਰਨ ਦਾ। ਕੋਈ ਸੋਭਾ ਨਹੀਂ, ਕੋਈ ਫੈਂਟਸੀ ਨਹੀਂ, ਕਠੋਰ ਸੱਚਾਈ ਨੂੰ ਅੰਗੀਕਾਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਭ ਆਪਨ ਭੂਲਨ ਹਾਰ ਕਹੂੰ ਕਉ ਮੋਸੋ।